ਮੈਨੂੰ ਤਾਂ ਕੁਝ ਵੀ ਨਹੀਂ ਚਾਹੀਦਾ ਸੀ, ਸਿਰਫ ਆਪਦੇ ਵੀਰੇ ਦਾ ਗੁੱਟ ਚਾਹੀਦਾ ਸੀ ਇੱਕ ਰੱਖੜੀ ਬੰਨਣ ਨੂੰ।
ਜਸ, ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ ਆਉਣਾ ਤਾਂ ਤੂੰ ਬੈਠਿਆ ਨਹੀਂ ਗਿਆ।
ਨਾ ਨਹੀਂ ਆਉਣਾ ਦਾ ਕੀ ਮਤਲਬ ਆ? ਉਹ ਜਾਣ ਲੱਗੀ ਸੀ ਪੁੱਠੀ ਪਿੰਡ, ਫਿਰ ਕੀ ਹੋ ਗਿਆ ਜੇ ਆ ਗਿਆ? ਨਾਲੇ ਮੈਨੂੰ ਉੱਥੇ ਕੋਈ ਕੰਮ ਹੀ ਨਹੀਂ ਸੀ ਖੇਤ ਆਉਣਾ।
ਨਹੀਂ ਨਹੀਂ ਪੁੱਤ, ਕੋਈ ਨਹੀਂ, ਤੈਨੂੰ ਐਵੇਂ ਹੀ ਲੱਗਿਆ। ਤੈਨੂੰ ਪਤਾ ਹੈ ਨਾ ਹੁਣ ਮੈਥੋਂ ਕਿਹੜਾ ਘਰ ਦੇ ਕੰਮ ਬਣਦੇ ਆ, ਸਾਰਾ ਦਿਨ ਇਹਦੀ ਕੰਮਾਂ 'ਚ ਹੀ ਸੁਰਤ ਬੌਂਦਲੀ ਰਹਿੰਦੀ ਐ। ਉੱਤੋਂ ਗਰਮੀ ਐ, ਤਾਂ ਕਰਕੇ ਮਾੜਾ ਜਿਹਾ ਪੁੱਤ ਖਿੱਚ ਜਾਂਦੀ ਐ ਇਹ।
ਕੌਣ ਆ ਗਿਆ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਭਾਬੀ?
ਵਧੀਆ, ਤੂੰ ਇੱਥੇ ਕੰਮ ਸੀ ਕੋਈ?
ਇਹ ਕਿਹੋ ਜੀ ਗੱਲ ਕਰਤੀ ਭਾਬੀ, ਕੋਈ ਕੰਮ ਥੋੜੀ ਆ। ਤੁਹਾਨੂੰ ਪਤਾ ਤਾਂ ਹੈ ਵੀ ਰੱਖੜੀ ਆ ਗਈ ਨੇੜੇ, ਮੈਂ ਕਿਹਾ ਚੱਲ ਮੈਂ ਵੀਰੇ ਦੇ ਰੱਖੜੀ ਬੰਨ੍ਹ ਆਉਂਦੀ ਆ, ਵੀ ਕੰਮ ਕਾਰ ਚ ਉਹਦਾ ਵਿਚਾਰੇ ਦਾ ਕਿੱਥੇ ਟਾਈਮ ਲੱਗੂਗਾ ਮੇਰੇ ਕੋਲੇ ਜਾਣ ਦਾ।
ਚੱਲ ਆ ਅੰਦਰ। ਮੈਂ ਕਿਹਾ ਕਿਤੇ ਕੋਈ ਕੰਮ ਪੈ ਗਿਆ, ਹਲੇ ਹੁਣੇ ਤਾਂ ਤੂੰ ਗਈ ਸੀ ਨਾ ਦੋ ਦਿਨ ਪਹਿਲਾਂ।
ਓਹੋ ਭਾਬੀ, ਤੈਨੂੰ ਪਤਾ ਤਾਂ ਹੈ ਘਰ ਦੇ ਕੰਮਾਂ ਕਾਰਾਂ 'ਚ ਟਾਈਮ ਮਸਾਂ ਹੀ ਲੱਗਦਾ। ਅੱਜ ਮੈਂ ਕਿਹਾ ਚੱਲ ਵਿਹਲੀ ਆ, ਜਾ ਹੀ ਆਉਂਦੀ ਆ ਮੈਂ ਕਿਹਾ।
ਅੱਛਾ, ਚੱਲ ਬੈਠ ਅੰਦਰ।
ਹੋਰ ਮੰਮੀ ਘਰੇ ਹੀ ਆ?
ਅੰਦਰ ਹੀ ਹੋਣਗੇ। ਹਲੇ ਚਾਰ ਦਿਨ ਪਹਿਲਾਂ ਤਾਂ ਉਰੋਂ ਗਈ ਐ, ਹੁਣ ਦੱਸ ਐਡੀ ਛੇਤੀ ਕੀ ਇਹਨੂੰ ਬਿੱਲੀ ਛਿੱਕ ਗਈ ਸੀ ਆਉਣ ਨੂੰ।
ਲੈ ਮੇਰੀ ਧੀ ਰਾਣੀ ਆ ਗਈ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਹੈ?
ਵਧੀਆ ਮਾਂ, ਤੁਸੀਂ ਦੱਸੋ?
ਬਸ ਮੈਂ ਵੀ ਠੀਕ ਆ। ਤੇਰਾ ਵੀ ਪਤਾ ਹੀ ਨਹੀਂ ਲੱਗਦਾ, ਜੇ ਆਉਂਦੀ ਨਹੀਂ ਤਾਂ ਚਾਰ ਚਾਰ ਮਹੀਨੇ ਗੇੜਾ ਨਹੀਂ ਲਾਉਂਦੀ, ਆਉਣ ਮਹੀਨੇ 'ਚ ਹੀ ਦੋ ਗੇੜੇ ਲਾਤੇ।
ਓਹੋ ਮਾਂ, ਗੇੜਾ ਕਿੱਥੇ ਲੱਗਣਾ ਸੀ, ਮੈਨੂੰ ਤਾਂ ਨਾ ਐਂ ਸੀਗਾ ਵੀ ਰੱਖੜੀਆਂ 'ਚ ਹਜੇ ਦਸ ਦਿਨ ਪਏ ਆ, ਚੱਲ ਮੈਂ ਕਿਹਾ ਇੰਨੀ ਜਲਦੀ ਕੀ ਬੰਨਣੀ ਰੱਖੜੀ, ਵੀ ਰੱਖੜੀਆਂ ਦੇ ਨੇੜੇ ਹੀ ਜਾਊਂਗੀ।
ਹਾਂ
ਜਦੋਂ ਗਾਂਹ ਗਈ ਉਹ ਮੈਨੂੰ ਕਹਿੰਦੇ ਵੀ ਤੂੰ ਹੁਣ ਬੰਨ ਨਹੀਂ ਆਉਂਦੀ। ਮੈਂ ਕਿਹਾ ਕੋਈ ਨਹੀਂ, ਹਜੇ ਬਥੇਰਾ ਟਾਈਮ ਪਿਆ, ਤੇ ਹੁਣ ਪਤਾ ਹੀ ਨਹੀਂ ਲੱਗਿਆ ਕਦੋਂ ਲੰਘ ਗਏ ਦਿਨ ਜੇ। ਫਿਰ ਅੱਜ ਮੈਨੂੰ ਉਹਨਾਂ ਨੇ ਭੇਜਿਆ, ਕਹਿੰਦੇ ਤੂੰ ਆਖੇ ਜਾ ਹੁਣ ਹੀ ਰੱਖੜੀ ਬੰਨਿਆ ਕਹਿੰਦੇ।
ਚੱਲ ਵਧੀਆ, ਬਹਾਨੇ ਨਾਲ ਮਿਲ ਗਈ ਜੀ ਪੁੱਤ।
ਵੀਰਾ?
ਵੀਰਾ ਤੇਰਾ ਇੱਥੇ ਹੀ ਖੇਤ ਬੰਨੇ ਗਿਆ ਹੋਣਾ, ਆ ਜਾਂਦਾ।
ਅੱਛਾ,
ਹੋਰ ਦੱਸ, ਤੇਰੀ ਸੱਸ ਦਾ ਕੀ ਹਾਲ ਹੈ?
ਵਧੀਆ, ਸਾਰੇ ਬਹੁਤ ਵਧੀਆ।
ਕੁੜੀ ਨਾਲੇ ਉਦੋਂ ਤੂੰ ਕਹਿੰਦੀ ਸੀ ਮੰਮੀ ਤਿਲਕ ਕੇ ਡਿੱਗ ਗਈ, ਕਿਵੇਂ ਹੁਣ ਉਹਦੀ ਲੱਤ?
ਹੁਣ ਤਾਂ ਕਾਫੀ ਫਰਕ ਆ, ਨਾਲੇ ਉਹ ਦੀਦੀ ਆ ਗਏ ਸੀ ਨਾ ਘਰੇ।
ਅੱਛਾ,
ਤੁਹਾਨੂੰ ਪਤਾ ਹੁਣ ਤਾਂ ਇਹੀ ਕੁਛ ਚੱਲੀ ਜਾਊਗਾ ਵੀ ਨੂੰਹ ਰੱਖੜੀ ਬੰਨਣ ਆਪਦੇ ਪੇਕੇ ਵਗ ਗਈ ਤੇ ਉਹਨਾਂ ਦੀ ਧੀ ਆਪਦੇ ਪੇਕੇ ਆ ਗਈ ਬਸ।
ਚੱਲ ਭਾਈ ਧੀਆਂ ਨੇ ਤਾਂ ਆਉਣਾ ਹੀ ਹੁੰਦਾ ਪੁੱਤ।
ਹੋਰ ਪਰ ਮੰਮੀ।
ਚੱਲ।
ਆ ਲੈ ਪਾਣੀ ਮਨਪ੍ਰੀਤ।
ਤੇਰੀ ਸੱਸ ਠੀਕ ਹੈ ਹੁਣ? ਬਿਮਾਰ ਹੋ ਗਈ ਸੀ?
ਹਾਂ ਭਾਬੀ, ਹੁਣ ਤਾਂ ਬਹੁਤ ਫਰਕ ਹੈ।
ਮਾੜੀ ਮੋਟੀ ਸੇਵਾ ਸੂਵਾ ਕਰ ਲਿਆ ਕਰੋ, ਐਵੇਂ ਵਿਚਾਰੀ ਦਾ ਕਾਹਨੂੰ ਖੂਨ ਮਚਾਉਨੇ ਹੋ।
ਲੈ ਸੇਵਾ ਭਾਬੀ ਦੱਸ, ਸਾਡੀ ਸੇਵਾ ਨਾਲ ਹੀ ਤਾਂ ਮੰਮੀ ਠੀਕ ਕਰੀ ਅਸੀਂ ਇੰਨੀ ਜਲਦੀ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਜਿਹਦੇ ਸੱਟ ਫੇਟ ਵੱਜੀ ਹੋਵੇ ਉਹਦੀ ਕੋਈ ਸੇਵਾ ਸੰਭਾਲ ਹੀ ਨਾ ਕਰੇ ਤਾਂ ਉਹ ਇੰਨੀ ਜਲਦੀ ਮੰਜੇ ਤੋਂ ਥੋੜੀ ਉੱਠਦਾ ਹੈ।
ਉਹੀ ਹੈ। ਨਾਲੇ ਪੁੱਤ ਐਂ ਕਿਉਂ ਬੋਲਦੀ ਐ ਤੂੰ?
ਮੈਂ ਕਿਹਾ ਮੰਮੀ ਵਿਚਾਰੀ ਇਕੱਲੀ ਔਖੀ ਹੁੰਦੀ ਹੋਊਗੀ, ਮਨਪ੍ਰੀਤ ਨੇ ਤਾਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਉਹਨੂੰ ਕੰਮਾਂ ਦਾ ਔਖਾ ਹੋ ਜਾਊਗਾ।
ਉਹ ਨਹੀਂ ਭਾਬੀ, ਇਹਦੇ 'ਚ ਸੋਚਣ ਵਾਲੀ ਕੀ ਗੱਲ ਹੈ? ਨਾਲੇ ਮੈਨੂੰ ਪਤਾ ਹੀ ਸੀ ਵੀ ਜੇ ਘਰੇ ਸਰਦਾ ਮੈਂ ਤਾਂ ਹੀ ਆਈ ਆ। ਦੀਦੀ ਆ ਗਏ ਸੀਗੇ ਘਰੇ, ਉਹਨਾਂ ਨੇ ਕਰ ਹੀ ਲੈਣੇ ਆ ਕੰਮ।
ਚੱਲ ਭਈ ਤੇਰੇ ਘਰ ਦਾ ਤੈਨੂੰ ਪਤਾ, ਨਾਲੇ ਮੈਂ ਕੀ ਲੈਣਾ।
ਚੱਲ ਪੁੱਤ ਕੋਈ ਨਾ, ਜੇ ਚਾਹ ਦੀ ਘੁੱਟ ਬਣਾ ਲਾ।
ਲਿਆਉਣੀ ਆ।
ਮੰਮੀ, ਮੈਂ ਤੁਹਾਡੇ ਨਾਲ ਇਹੀ ਗੱਲ ਕਰਨ ਲੱਗੀ ਸੀ, ਪਰ ਭਾਬੀ ਉਹਦੇ ਪਾਣੀ ਲੈ ਕੇ ਆ ਗਈ। ਜਦੋਂ ਮੈਂ ਗੇਟ 'ਚ ਆਈ ਆ ਨਾ, ਉਦੋਂ ਵੀ ਭਾਬੀ ਦਾ ਪਤਾ ਨਹੀਂ ਕਿਉਂ ਮੂੰਹ ਜਿਹਾ ਉਤਰਿਆ ਹੋਇਆ ਸੀ, ਹੋਰ ਹੀ ਬੋਲੀ ਮੈਨੂੰ।
ਉਹ ਨਹੀਂ ਨਹੀਂ ਪੁੱਤ ਕੋਈ ਨਹੀਂ, ਤੈਨੂੰ ਐਵੇਂ ਹੀ ਲੱਗਿਆ। ਤੈਨੂੰ ਪਤਾ ਹੈ ਨਾ ਹੁਣ ਮੈਥੋਂ ਕਿਹੜਾ ਘਰ ਦੇ ਕੰਮ ਬਣਦੇ ਆ, ਸਾਰਾ ਦਿਨ ਇਹਦੀ ਕੰਮਾਂ 'ਚ ਹੀ ਸੁਰਤ ਬੌਂਦਲੀ ਰਹਿੰਦੀ ਐ। ਉੱਤੋਂ ਗਰਮੀ ਐ, ਤਾਂ ਕਰਕੇ ਮਾੜਾ ਜਿਹਾ ਪੁੱਤ ਖਿੱਚ ਜਾਂਦੀ ਐ ਇਹ।
ਹਾਂ ਮੰਮੀ, ਇਹ ਗੱਲ ਤਾਂ ਮੈਂ ਚੰਗੀ ਤਰ੍ਹਾਂ ਸਮਝਦੀ ਆ ਵੀ ਜਿਹੜਾ ਬੰਦਾ ਇਕੱਲਾ ਹੀ ਸਾਰਾ ਦਿਨ ਕੰਮ ਕਰੀ ਜਾਵੇ ਨਾ, ਚਲੋ ਉਹਦਾ ਕਦੇ ਤਾਂ ਮੂਡ ਇਹੋ ਜਿਹਾ ਹੁੰਦਾ ਹੀ ਆ ਵੀ ਨਹੀਂ ਸਹੀ ਹੁੰਦਾ ਅਗਲਾ। ਪਰ ਇੱਕ ਵਕਤ ਤਾਂ ਮੈਨੂੰ ਐਂ ਜਿਹਾ ਹੀ ਲੱਗਿਆ ਵੀ ਇਹ ਜਿਹੜੀ ਵੀ ਭਰਜਾਈਆਂ ਨਨਾਣਾਂ ਵਾਲੀ ਗੱਲ ਹੁੰਦੀ ਆ ਨਾ, ਵੀ ਮੱਥੇ ਵੱਟ ਪਾਉਂਦੀਆਂ ਹੀ ਪਾਉਂਦੀਆਂ ਭਰਜਾਈਆਂ।
ਉਹ ਪੁੱਤ ਨਹੀਂ, ਤੈਨੂੰ ਐਵੇਂ ਹੀ ਲੱਗੀ ਜਾਂਦਾ। ਨਣਦ ਭਰਜਾਈ ਦਾ ਜਿਹੜਾ ਪਿਆਰ ਹੁੰਦਾ ਨਾ, ਉਹ ਹੋਰ ਨਹੀਂ ਕਿਸੇ 'ਚ ਹੁੰਦਾ।
ਸਿਆਪਾ ਖਾਨਾ, ਇੱਕ ਕੰਮ ਨਿਬੜਦਾ ਨਹੀਂ ਤੇ ਦੂਜੇ ਨੂੰ ਸ਼ੁਰੂ ਹੋ ਜਾਓ, ਸਾਰਾ ਦਿਨ ਹੀ ਐਂ ਲੰਘ ਜਾਂਦਾ। ਮਸਾਂ ਗਈ ਸੀ, ਹੁਣ ਫੇਰ ਆ ਕੇ ਬਹਿ ਗਈ। ਨਾ ਇਹਨੇ ਜਾਣ ਦਾ ਛੇਤੀ ਨਾਂ ਲੈਂਦਾ। ਮਾਂ ਤਾਂ ਦੇਖ ਲਾ ਕਿ ਮੈਂ ਉੱਧਰ ਹੀ ਬੈਠੀ ਸੀ, ਇਹ ਹਲੇ ਚਾਰ ਦਿਨ ਪਹਿਲਾਂ ਤਾਂ ਇੱਥੋਂ ਗਈ ਹੈਗੀ। ਵੀ ਦੱਸ ਕੀ ਤਾਂ ਇੱਥੇ ਸ਼ੋਪ ਕਤਾਉਣਾ ਏ ਤੂੰ। ਜੱਸ ਨੂੰ ਫੋਨ ਕਰਕੇ ਕਹਿਨੀ ਆ ਵੀ ਦੋ ਘੰਟੇ ਵੱਧ ਹੀ ਲਾਏ ਆਈ, ਐਵੇਂ ਹੀ ਇੱਥੇ ਖਰਚਾ ਖੜਾ ਕਰਤਾ ਕਿ। ਚਾਹ ਦੇਵਾਂ ਸਿਆਪਾ। ਕੋਈ ਇੱਕ ਦਿਨ ਇਹੋ ਜਿਹਾ ਲੰਘਦਾ ਹੀ ਨਹੀਂ ਵੀ ਆਰਾਮ ਨਾਲ ਪੈ ਕੇ ਰੈਸਟ ਕਰ ਲਾ। ਟਰੇ ਕਿੱਥੇ ਧਰਤੀ ਹੁਣ ਮੈਂ?
ਬੇਬੇ, ਇਸ ਵਾਰੀ ਮੈਂ ਰੱਖੜੀ ਤੇ ਕੋਈ ਸੂਟ ਸਾਟ ਨਹੀਂ ਲੈ ਕੇ ਜਾਣੇ।
ਕਿਉਂ ਖਾਲੀ ਜਾਏਗੀ ਹੁਣ?
ਨਾ ਲੈ ਫੇਰ ਕੀ ਆ, ਹਰ ਵਾਰੀ ਹੁਣ ਸੂਟਾਂ ਨੂੰ ਜ਼ਰੂਰੀ ਥੋੜੀ ਆ, ਇੰਨਾ ਸਵਾ ਸਵਾ ਕੇ ਕੀ ਕਰਾਂ, ਪੈਂਦੇ ਤਾਂ ਹੈ ਨਹੀਂ।
ਮੇਰੀ ਗੱਲ ਸੁਣ ਪੁੱਤ, ਤਿੱਥ ਤਿਉਹਾਰ ਨੂੰ ਤਾਂ ਸੋਹਣਾ ਲੱਗਦਾ ਹੁੰਦਾ ਲੀੜਾ ਕੱਪੜਾ ਬੰਦਾ ਲੈ ਕੇ ਜਾਵੇ। ਨਾਲੇ ਫਿਰ ਤੇਰੀ ਸੱਸ ਕੀ ਕਹੂਗੀ? ਮੈਨੂੰ ਤਾਂ ਥੋੜੀ ਕਰਦੀ ਪੁੱਤ ਚਾਹ, ਮੈਂ ਇੰਨੀ ਨਹੀਂ ਪੀਣੀ। ਤੇਰੀ ਸੱਸ ਅਗਲੀ ਕਹੂਗੀ ਲੈ ਦੱਸ ਗਈ ਸੀ ਪੇਕਿਆਂ ਦੇ, ਸੂਟ ਵੀ ਨਹੀਂ ਦਿੱਤਾ।
ਕੋਈ ਨਹੀਂ।
ਕੋਈ ਨਹੀਂ ਕਿਹਾ।
ਆ ਬਿਸਕਟ ਪਏ ਨੇ।
ਮੰਮੀ, ਭਾਬੀ ਨੇ ਆਪਣੇ ਕੋਲੇ ਬੈਠ ਕੇ ਚਾਹ ਹੀ ਨਹੀਂ ਪੀਤੀ।
ਨਹੀਂ ਪੁੱਤ, ਇਹਨੇ ਤਾਂ ਚਾਹ ਛੱਡ ਰੱਖੀ ਹੈਗੀ, ਉਹ ਭਾਰ ਘਟਾਉਂਦੀ ਆ ਆਪਦਾ।
ਤੇ ਫੇਰ ਆਪਾਂ ਕਿਹੜਾ ਜ਼ਿਆਦਾ ਚਾਹ ਪਿਆਉਣ ਲੱਗੇ ਸੀ ਉਹਨੂੰ, ਕੋਲੇ ਬੈਠ ਕੇ ਤਾਂ ਪੀ ਲੈਂਦੀ।
ਚੱਲ ਕੋਈ ਨਹੀਂ ਪੁੱਤ, ਫਿਰ ਉਹਨੂੰ ਐ ਹੁੰਦਾ ਵੀ ਜੇ ਕੋਲੇ ਬਹਿ ਕੇ ਚਾਹ ਪੀਉਂਗੀ, ਫਿਰ ਐਵੇਂ ਭਾਈ ਨਾਲ ਬਿਸਕੁਟ ਖਾਦੇ ਜਾਂਦੇ ਆ ਮਿੱਠਾ। ਉਹਨੇ ਅੱਜ ਕੱਲ ਮਿੱਠਾ ਮੁੱਠਾ ਸਾਰਾ ਕੁਝ ਹੀ ਛੱਡ ਰੱਖਿਆ ਹੈਗਾ।
ਅੱਛਾ।
ਹਾਂ।
ਹੂੰ ਅਕੇ ਸੂਟ ਨਹੀਂ ਲੈਣੇ, ਸੂਟਾਂ ਦੀ ਮਾਰੀ ਤਾਂ ਤੂੰ ਨੀਤ ਸਿੱਟ ਕੇ ਉਰੇ ਆਉਣੀ ਹੋਈ ਆ। ਨਹੀਂ ਤੈਨੂੰ ਐਡਾ ਬੜਾ ਹੇਜ ਮਾਰਦਾ ਆਪਦੇ ਭਰਾ ਦਾ। ਐਂ ਕਰਦੀ ਆ, ਜੱਸ ਨੂੰ ਫੋਨ ਕਰਕੇ ਕਹਿਣੀ ਆ ਵੀ ਦੋ ਚਾਰ ਘੰਟੇ ਲੇਟ ਹੀ ਆਈ। ਇੱਕ ਤਾਂ ਪਤਾ ਨਹੀਂ।
ਕਿਹਦਾ ਵੱਜੀ ਜਾਂਦਾ ਹੁਣ? ਜਸ਼ਨ ਦਾ ਫੋਨ। ਹੈਲੋ, ਮੈਂ ਖੇਤ ਆ, ਹੋਰ ਕਿੱਥੇ ਹੋਣਾ ਮੈਂ?
ਜੱਸ, ਕਿੱਥੇ ਹੋ ਤੁਸੀਂ? ਅੱਛਾ, ਜੇ ਖੇਤ ਹੋ ਨਾ, ਹੁਣ ਫਿਰ ਦੋ ਚਾਰ ਘੰਟੇ ਖੇਤ ਹੀ ਰਹੋ।
ਕਿਉਂ, ਕੀ ਗੱਲ ਹੋ ਗਈ? ਖੇਤ ਤੇ ਰਹਾ ਨਾ ਮੈਂ ਖੇਤ ਕਿਉਂ ਬੈਠਾ ਰਹਾਂ? ਗੱਲ ਵੀ ਹੋਈ ਹੋ ਕੋਈ?
ਓਹੋ, ਕੋਈ ਗੱਲ ਨਹੀਂ ਹੋਈ। ਐਡੀ ਫਿਕਰ ਪੈ ਜਾਂਦੀ ਹੈ, ਪਤਾ ਨਹੀਂ ਕੀ ਗੱਲ ਹੋ ਗਈ। ਵੈਸੇ ਕਹਿ ਰਹੀ ਹਾਂ ਤੁਹਾਨੂੰ।
ਨਾ ਕੋਈ ਗੱਲ ਤਾਂ ਹੋਈ ਹੋਈ ਯਾਰ, ਕੋਈ ਗੱਲ ਤਾਂ ਦੱਸ। ਬਸ ਖੇਤ ਤੇ ਰਹੀ ਇੱਕ ਦੋ ਘੰਟੇ, ਕੋਈ ਗੱਲ ਵੀ ਹੋਊ।
ਉਹ ਯਾਰ, ਕੋਈ ਗੱਲ ਨਹੀਂ ਹੈਗੀ। ਆ ਤੇਰੀ ਭੈਣ ਆ ਰਹੀ ਹੈ, ਹਲੇ ਚਾਰ ਦਿਨ ਪਹਿਲਾਂ ਤਾਂ ਇੱਥੋਂ ਗਈ ਸੀ ਤੇ ਹੁਣ ਫੇਰ ਸੂਟ ਲੈਣ ਆ ਗਈ।
ਅੱਛਾ, ਮਨਪ੍ਰੀਤ ਆ ਰਹੀ ਹੈ? ਹੈਂ, ਇਹ ਦੱਸਣ ਵਾਸਤੇ ਫੋਨ ਕੀਤਾ ਤੂੰ?
ਉਹ ਯਾਰ, ਇੰਨਾ ਖੁਸ਼ ਹੋਣ ਵਾਲੀ ਵੀ ਕੋਈ ਗੱਲ ਨਹੀਂ ਹੈਗੀ। ਨਾਲੇ ਜਿਵੇਂ ਆਈ ਆ ਨਾ, ਆਪੇ ਮੁੜ ਜੂਗੀ, ਫੜਾ ਜੂਗੀ ਤੁਹਾਡੀ ਰੱਖੜੀ।
ਉਹ ਚੱਲ ਠੀਕ ਆ ਯਾਰ, ਕੋਈ ਗੱਲ ਨਹੀਂ। ਇਹ ਵੀ ਕਮਾਲੇ ਕਰਦੀ ਆ। ਅਕੇਲਾ ਮਨਪ੍ਰੀਤ ਆਈ ਆ, ਤੂੰ ਘਰੇ ਨਾ ਆਈ। ਮੈਂ ਘਰੇ ਕਿਵੇਂ ਨਾ ਜਾਵਾਂ? ਮਸਾਂ ਤਾਂ ਮੇਰੀ ਭੈਣ ਆਈ ਆ, ਬੋਲੀ ਜਾਣ ਦੇ। ਮੈਂ ਤਾਂ ਹੁਣੀ ਜਾਨਾ ਘਰੇ। ਇਹਦਾ ਕੀ ਆ, ਮਾਰ ਕੇ ਭਕਾਈ ਹਟ ਜੂਗੀ।
ਮੈਂ ਤਾਂ ਇੰਨੇ ਚਾਵਾਂ ਨਾਲ ਆਪਦੇ ਭਰਾ ਲਈ ਰੱਖੜੀ ਲੈ ਕੇ ਆਈ ਸੀ। ਜੇ ਮੈਂ ਇਹ ਕਹਿਤਾ ਵੀ ਮੈਂ ਸੂਟ ਨਹੀਂ ਲੈ ਕੇ ਜਾਣੇ, ਇਹਦਾ ਹੀ ਮਤਲਬ ਥੋੜੀ ਸੀ ਵੀ ਮੈਂ ਇਕੱਲੇ ਪੈਸਿਆਂ ਦੀ ਭੁੱਖੀ ਆ। ਮੈਨੂੰ ਤਾਂ ਕੁਛ ਵੀ ਨਹੀਂ ਚਾਹੀਦਾ ਸੀ, ਸਿਰਫ ਆਪਦੇ ਵੀਰੇ ਦਾ ਗੁੱਟ ਚਾਹੀਦਾ ਸੀ ਇੱਕ ਰੱਖੜੀ ਬੰਨਣ ਨੂੰ। ਭਾਬੀ ਪਤਾ ਨਹੀਂ ਕਿਉਂ ਇਹੋ ਜਿਹੀ ਸੋਚ ਰੱਖੀ ਬੈਠੀ ਆ।
ਚੱਕ ਕੇ ਫੋਨ ਲਾ ਕੇ ਕਹਿਤਾ ਵੀ ਦੋ ਘੰਟੇ ਘਰੇ ਹੀ ਨਾ ਆਈ। ਮੈਂ ਕੀ ਮਾੜਾ ਕੀਤਾ ਭਾਬੀ ਤੁਹਾਡਾ?
ਕੀ ਹੋ ਗਿਆ ਮੇਰੀ ਧੀ, ਐ ਉਦਾਸ ਜੀ ਕਿਉਂ ਹੋਈ ਬੈਠੀ ਐ?
ਓਹੋ ਮੰਮੀ, ਅੱਖ 'ਚ ਹੀ ਪਤਾ ਨਹੀਂ ਕੀ ਪੈ ਗਿਆ।
ਹੈ?
ਅੱਖ 'ਚ ਹੀ ਪਤਾ ਨਹੀਂ ਕੀ ਪੈ ਗਿਆ ਮੈਂ ਕਿਹਾ।
ਮੈਨੂੰ ਲੱਗਦਾ ਝੂਠ ਬੋਲਦੀ ਐ ਪੁੱਤ।
ਲੈ ਝੂਠ ਕੀ ਬੋਲਣਾ, ਵੈਸੇ ਹੀ ਬੈਠੀ ਸੀ ਇੱਥੇ ਇੱਕ।
ਮੈਂ ਤੇਰੀ ਮਾਂ ਐ, ਹਾਂ ਤਾਂ ਤੇਰਾ ਚਿਹਰਾ ਪੜ੍ਹ ਲੈਨੀ ਆ।
ਉਹ ਜਾ ਮਾਂ, ਤੂੰ ਤਾਂ ਬਹੁਤ ਕੁਝ ਕਹਿਣੀ ਹੁੰਦੀ ਆ, ਕੀ ਚਿਹਰਾ ਫੜ ਲੈਣੀ ਆ।
ਚੱਲ ਚੰਗਾ, ਚੱਲ ਆ ਦੁਕਾਨ ਤੇ ਚੱਲੀਏ, ਤੈਨੂੰ ਸੂਟ ਦਵਾ ਕੇ ਲਿਆਵਾਂ।
ਉਹ ਨਾ ਮਾਂ, ਦੁਕਾਨ ਤੇ ਜਾਣ ਦਾ ਟਾਈਮ ਕਿੱਥੇ ਆ? ਆ ਦੇਖੀ ਹੁਣ ਮੈਨੂੰ ਗੁੱਸਾ ਚੜੀ ਜਾਂਦਾ। ਆਪ ਹੀ ਤਾਂ ਉਹਨਾਂ ਨੇ ਮੈਨੂੰ ਭੇਜਤਾ ਵੀ ਰੱਖੜੀ ਬੰਨ ਕੇ ਆ, ਹੁਣ ਆਪ ਹੀ ਮਗਰ ਫੋਨ ਲਾਤਾ, ਆਖੇ ਛੇਤੀ ਆ ਜਾ, ਮੰਮੀ ਦੇ ਲੱਤ 'ਚ ਦਰਦ ਵਾਲਾ ਹੁੰਦਾ, ਆਖੇ ਸਰਦਾ ਨਹੀਂ। ਲੈ
ਲੈ ਕੋਈ ਨਾ, ਫਿਰ ਤੇਰਾ ਵੀਰਾ ਆਉਣ ਵਾਲੇ ਹੋਊ, ਹੁਣ ਰੱਖੜੀ ਬੰਨ ਕੇ ਜਾਈ, ਹੁਣ ਐ ਥੋੜੀ ਜਾਏਗੀ ਆਈ ਵੀ ਐ ਪਾੜਾ ਪੱਟ ਕੇ।
ਹੁਣ ਫਿਰ ਮੰਮੀ ਵੀਰੇ ਦਾ ਕੀ ਪਤਾ ਕਦੋਂ ਆਊਗਾ ਕਦੋਂ ਨਹੀਂ ਆਊਗਾ, ਨਾਲੇ ਤੈਨੂੰ ਪਤਾ ਹੀ ਆ ਦੀਦੀ ਵਿਚਾਰੀ ਹੁਣ ਚੁੱਲ੍ਹੇ ਚੌਂਕੇ ਵਾਲੇ ਪਾਸੇ ਕਰੂਗੀ ਕਿ ਪਸ਼ੂ ਡੰਗਰਾਂ ਵਾਲੇ ਪਾਸੇ ਕਰੂਗੀ।
ਮੇਰੀ ਗੱਲ ਸੁਣ, ਕੋਈ ਨਹੀਂ, ਉੱਥੇ ਤੇਰੀ ਨਣਦ ਆਈ ਹੋਈ ਹੈ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ। ਅੱਜ ਦੀ ਰਾਤ ਕੱਟ ਲਾ, ਸਵੇਰੇ ਪਹਿਲੀ ਬੱਸ ਵਗ ਜੀ।
ਉਹ ਨਾ ਮਾਂ, ਐ ਫਿਰ ਬੰਦਾ ਬੁਰਾ ਜਿਹਾ ਵੱਜਦਾ, ਅਗਲਾ ਕਹਿੰਦਾ ਵੀ ਸੱਸ ਸੱਸ ਨੂੰ ਤਕਲੀਫ ਸੀ ਤੇ ਆਈ ਨਹੀਂ ਹੈਗੀ, ਵੀ ਜੇ ਅਸੀਂ ਮੂੰਹ ਮਲਾਜਾ ਰੱਖ ਕੇ ਭੇਜਤੀ, ਹੁਣ ਜੇ ਅਸੀਂ ਫੋਨ ਲਾਤਾ ਆ ਤਾਂ ਸਕਦੀ ਐ।
ਤੈਨੂੰ ਪਤਾ ਜੇ ਜੱਸ ਨੂੰ ਬਿਨਾਂ ਮਿਲੇ ਵਾਗੀ ਨਾ, ਉਹ ਕਿੰਨਾ ਗੁੱਸੇ ਹੋਊਗਾ, ਨਾਲੇ ਮੇਰੇ ਨਾਲ ਲੜੂਗਾ, ਨਾਲੇ ਚੰਦਰੀਆ ਹੁਣ ਆਪਦੇ ਭਰਾ ਦੇ ਰੱਖੜੀ ਤੋਂ ਬਿਨਾਂ ਵਗ ਜਾਏਗੀ ਬੰਨਣ ਤੋਂ।
ਕੋਈ ਨਹੀਂ, ਰੱਖੜੀ ਫੜਾ ਜਾਨੀ ਆ, ਡੱਬੇ ਫੜਾ ਜਾਨੀ ਆ, ਦੇ ਦਿਓ।
ਲੈ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ, ਪਹਿਲਾਂ ਤਾਂ ਉੱਥੋਂ ਛੇਤੀ ਆਈ ਹੈ, ਹੁਣ ਆ ਕੇ ਰੱਖੜੀ ਫੜਾਈ ਨੇ, ਡੱਬੇ ਫੜਾ ਜਾਂਦੇ, ਇਹ ਕੋਈ ਗੱਲਾਂ ਚੋਂ ਗੱਲਾਂ ਨੇ ਧੀਏ ਤੇਰੀਆਂ? ਮੈਨੂੰ ਤਾਂ ਚੰਗੀ ਨਹੀਂ ਲੱਗਦੀ ਤੇਰੀ ਇਹ ਗੱਲ।
ਮਾਂ ਹੁਣ ਤੂੰ ਲੜਨਾ ਮੇਰੇ ਨਾਲ?
ਲੜਨ ਵਾਲੀਆਂ ਗੱਲਾਂ ਹੀ ਤਾਂ ਕਰਦੀ ਐ ਤੂੰ।
ਕੋਈ ਗੱਲ ਨਹੀਂ, ਮੈਂ ਫੇਰ ਗੇੜਾ ਮਾਰ ਲੂੰਗੀ, ਹੁਣ ਜਿਵੇਂ ਮਹੀਨੇ 'ਚ ਦੋ ਵਾਰੀ ਗੇੜੇ ਮਾਰ ਲਈ।
ਅੱਛਾ ਦੁਬਾਰੇ ਤਾਂ ਆ ਜਾਏਗੀ, ਅੱਜ ਨਹੀਂ ਇੱਕ ਰਾਤ ਟਿਕ ਸਕਦੀ ਹੈ।
ਚੱਲ ਚੰਗਾ ਮਾਂ, ਲੇਟ ਨਾ ਕਰਾ, ਮੈਂ ਤਾਂ ਜਾਨੀ ਆ ਫਿਰ, ਐਵੇਂ ਬੱਸ ਲੰਘ ਜੂਗੀ ਆ, ਮੈਨੂੰ ਲੱਗਦਾ ਹੁਣ ਆਊਗੀ ਬੱਸ ਤਾਂ।
ਲੈ
ਹੈਂ ਚੰਗਾ।
ਜਿੱਦਣ ਹੈ ਭਾਈ, ਤੂੰ ਕਿਹੜਾ ਉਹਦੀ ਗੱਲ ਤੋਂ ਮੁੜਦੀ ਹੈਗੀ। ਲੈ ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ, ਹੁਣ ਛੇਤੀ ਸੱਸ ਦਾ ਬਾਹਲਾ ਹੇਜ ਆਉਣ ਲੱਗ ਗਿਆ, ਵੀ ਜਦੋਂ ਸਵੇਰੇ ਆਈ ਸੀ ਉਹ ਤਾਂ ਤੈਨੂੰ ਉਦੋਂ ਵੀ ਪਤਾ ਸੀ ਵੀ ਨਣਦ ਕੱਲੀ ਕੀ ਕੀ ਕਰੂਗੀ।
ਹੁਣ ਤੈਨੂੰ ਕੀ ਦੱਸਾਂ ਮਾਂ, ਕਿਹੜੀ ਭੈਣ ਦਾ ਜੀ ਕਰਦਾ ਹੁੰਦਾ ਵੀ ਉਹ ਆਪਦੇ ਭਰਾ ਦੇ ਘਰੇ ਹੱਸਦੀ ਹੱਸਦੀ ਆਵੇ ਤੇ ਹੱਸਦੀ ਹੱਸਦੀ ਨਾ ਜਾਵੇ। ਪਰ ਜਿਹੜੀਆਂ ਗੱਲਾਂ ਭਾਬੀ ਨੇ ਕੀਤੀਆਂ, ਉਹਨਾਂ ਗੱਲਾਂ ਨੂੰ ਲੈ ਕੇ ਮੈਨੂੰ ਆਈ ਜਾਣਾ ਪੈਣਾ। ਮੈਂ ਨਹੀਂ ਚਾਹੁੰਦੀ ਵੀ ਮੇਰਾ ਵੀਰਾ ਤੇ ਭਾਬੀ ਲੜਨ ਜਾਂ ਘਰ 'ਚ ਕੋਈ ਕਲੇਸ਼ ਛਿੜੇ, ਉਹ ਵੀ ਸਿਰਫ ਮੇਰੇ ਕਰਕੇ। ਇਹ ਤੋਂ ਚੰਗਾ ਮੈਨੂੰ ਆਈ ਜਾਣਾ ਮਨਜ਼ੂਰ ਆ।
ਚੰਗਾ ਮਾਂ, ਤੂੰ ਵੀ ਧਿਆਨ ਰੱਖੀ, ਇਹ ਨਾ ਹੋਵੇ ਉਧਰ ਮੈਂ ਆਪਣੀ ਸੱਸ ਸਾਂਭਦੀ ਫਿਰਦੀ ਆ, ਇੱਧਰ ਤੂੰ ਵੀ ਘੜੀ ਚ ਡਿੱਗ ਜੇ ਬਾਹਰ ਫਿਰਦੀ ਰਹਿਨੀ ਆ।
ਲੈ ਆਹ, ਸਤਿ ਸ਼੍ਰੀ ਅਕਾਲ ਮਨਪ੍ਰੀਤ।
ਵੀਰੇ ਸਤਿ ਸ੍ਰੀ ਅਕਾਲ।
ਆਹ ਕਿੱਧਰ ਚੱਕਿਆ ਤੂੰ?
ਬੇ ਪੁੱਤ, ਇਹ ਤਾਂ ਕੀ ਆਈ ਕੀ ਗਈ, ਇਹ ਤਾਂ ਜਾਂਦੀ ਵੀ ਐ ਹੁਣ।
ਲੈ ਜਾਂਦੀ ਆ ਨਾ, ਜਾਂਦੀ ਕਾਹਦੇ ਪਿੱਛੇ ਆ ਤੂੰ?
ਉਹ ਵੀਰੇ ਤੇਰੀ ਰੱਖੜੀ ਲੈ ਕੇ ਆਈ ਸੀ ਤੇ ਨਾਲ ਇੱਕ ਦੋ ਸੂਟ ਲੈ ਕੇ ਆਈ ਸੀ, ਮੈਂ ਕਿਹਾ ਚੱਲ ਇੱਕ ਰਾਤ ਲਾ ਆਉਂਗੀ। ਉਹ ਮਗਰੇ ਫੋਨ ਆ ਗਿਆ, ਕਹਿੰਦੇ ਮੰਮੀ ਦੇ ਨਾ ਲੱਤ 'ਚ ਦਰਦ ਹੋਈ ਜਾਂਦਾ, ਤੂੰ ਘਰੇ ਆ ਜਾ ਕੇ।
ਉਹ ਲੈ ਫੇਰ ਕੀ ਹੋ ਗਿਆ ਮਨਪ੍ਰੀਤ, ਉੱਥੇ ਮੈਂ ਫੋਨ ਕਰ ਦਿੰਨਾ, ਕੋਈ ਨਹੀਂ ਤੂੰ ਕੱਲ ਨੂੰ ਚੱਲ ਜੀ। ਹੁਣ ਕਿਹੜਾ ਰੋਜ਼-ਰੋਜ਼ ਆਇਆ ਜਾਂਦਾਗਾ।
ਨਹੀਂ ਨਹੀਂ, ਉੱਥੇ ਫੋਨ ਕਰਨ ਨੂੰ ਤਾਂ ਕੀ ਹੈ ਵੀਰੇ, ਐਂ ਕੋਈ ਬੇਅਤਬਾਰੀ ਥੋੜੀ, ਉਹਨਾਂ ਨੂੰ ਪਤਾ ਹੀ ਆ ਵੀ ਤੁਸੀਂ ਐਂ ਥੋੜੀ ਕਰਦੇ ਹੋ।
ਫੇਰ ਤੂੰ ਐਡੀ ਕਾਹਲੀ ਕਾਹਦੀ ਮਚਾਈ ਆ? ਆ ਹੁਣ ਦੋ ਘੰਟੇ ਪਹਿਲਾਂ ਤੂੰ ਆਈ ਹੋਵੇਂਗੀ, ਉਹਦੀ ਤਾਂ ਝੋਲਾ ਚੱਕ ਲਿਆ ਪੁੱਠੀ ਜਾਣ ਨੂੰ। ਤੂੰ ਰੱਖੜੀ ਬੰਨਣ ਆਈ ਆ ਕਿ ਹੱਥ ਲਾਉਣ ਆਈ ਆ ਉਰੇ?
ਉਹ ਮੈਨੂੰ ਉਹ ਮੈਂ ਕਿਹਾ ਵੀਰੇ ਤੂੰ ਬਾਹਰ ਗਿਆ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ ਤੈਨੂੰ ਘਰੇ ਆਉਂਦੇ ਆਉਂਦੇ ਨੂੰ।
ਲੈ
ਓਹੋ,
ਮੇਰੀ ਗੱਲ ਸੁਣਿਓ।
ਇੱਕ ਮਿੰਟ। ਲੈ ਬਾਹਰ ਗਿਆ ਨੂੰ ਕੀ ਆ, ਤੂੰ ਮੈਨੂੰ ਫੋਨ ਕਰ ਲੈਣਾ ਸੀਗਾ, ਨਾਲੇ ਮੈਂ ਤੈਨੂੰ ਅੱਡੇ ਤੋਂ ਜਾ ਕੇ ਲੈ ਆਉਂਦਾ।
ਉਹੀ ਤਾਂ ਮੈਂ ਸਮਝਾਈ ਜਾਨੀ ਆ ਪੁੱਤ ਵੀ ਜੇ ਹੁਣ ਆਈ ਐ ਤਾਂ ਭਾਈ ਇੱਕ ਰਾਤ ਲਾ ਜਾ, ਇੱਕ ਰਾਤ ਨਾਲ ਕੋਈ ਨਹੀਂ ਫਰਕ ਪੈਂਦਾ।
ਕਿਤੇ ਨਹੀਂ ਜਾਣਾ, ਮੇਰੀ ਗੱਲ ਸੁਣ, ਚੱਲ ਅੰਦਰ ਜਾ ਕੇ ਬੈਠ।
ਚੱਲ ਰਾਤ ਨਹੀਂ ਲਾਉਂਦੀ ਮੈਂ, ਰੱਖੜੀ ਬੰਨ੍ਹ ਦਿੰਨੀ, ਆ ਜਾ ਵੀਰੇ।
ਚੱਲ ਚੱਲ ਤੂੰ ਕੋਈ ਨਹੀਂ, ਦੇਖਾਂਗੇ।
ਜਿੱਦਣ ਵਾਲੀ ਐ।
ਪਤਾ ਨਹੀਂ ਹੁਣ ਕੀ ਉੱਥੇ ਉਹਨੂੰ ਸ਼ਲੋਕ ਪੜਾਈ ਜਾਂਦੀਆਂ ਨੇ।
ਹਾਂ ਜਸ਼ਨ, ਹੁਣ ਦੱਸ ਕੀ ਹੋ ਗਿਆ?
ਜਸ, ਮੈਂ ਤੁਹਾਨੂੰ ਕਿਹਾ ਸੀ ਵੀ ਨਹੀਂ ਆਉਣਾ ਤਾਂ ਤੂੰ ਬੈਠਿਆ ਨਹੀਂ ਗਿਆ।
ਨਾ ਨਹੀਂ ਆਉਣਾ ਦਾ ਕੀ ਮਤਲਬ ਆ? ਉਹ ਜਾਣ ਲੱਗੀ ਸੀ ਪੁੱਠੀ ਪਿੰਡ, ਫਿਰ ਕੀ ਹੋ ਗਿਆ ਜੇ ਆ ਗਿਆ? ਨਾਲੇ ਮੈਨੂੰ ਉੱਥੇ ਕੋਈ ਕੰਮ ਹੀ ਨਹੀਂ ਸੀ ਖੇਤ ਆਉਣਾ।
ਆ ਹੁਣ ਤਾਂ ਚਾਰ ਦਿਨ ਪਹਿਲਾਂ ਮਿਲ ਕੇ ਗਈ ਆ, ਫਿਰ ਕੀ ਹੋ ਜਾਂਦੇ ਜੇ ਅੱਜ ਨਾ ਮਿਲਦੀ? ਨਾਲੇ ਤੁਹਾਡੇ ਕੋਲ ਬਾਹਲੇ ਨੋਟ ਨਹੀਂ ਬੁੜਕੀ ਜਾਂਦੇ, ਉਹੀ ਲਟਾ ਦਿਓ ਫਿਰ ਕਿਸੇ ਨੂੰ।
ਫਾਲਤੂ ਨਾ ਬੋਲ ਜਸ਼ਨ, ਨਾਲੇ ਤੇਰਾ ਕੀ ਘਸਦਾ ਜੇ ਉਹ ਰੱਖੜੀ ਬੰਨਣ ਆ ਗਈ ਉਰੇ? ਤੂੰ ਨਹੀਂ ਜਾਂਦੀ ਹੁੰਦੀ।
ਉਹ ਮੈਂ ਜਾਣੀ ਆ, ਰੋਜ਼-ਰੋਜ਼ ਨਹੀਂ ਜਾਂਦੀ।
ਜਸ਼ਨ ਤੈਨੂੰ ਮੈਂ ਇੱਕ ਵਾਰ ਕਹਿਤਾ ਨਾ, ਫਾਲਤੂ ਨਾ ਬੋਲ। ਐਡੀ ਕੋਈ ਤੇਰੀ ਮਖਤਿਆਰੀ ਨਹੀਂ ਚੱਲਣ ਲੱਗੀ ਸਾਰੇ ਘਰ ਤੇ, ਠੀਕ ਹੈ? ਇੱਥੇ ਨਹੀਂ ਆਉਣਾ, ਇੱਥੇ ਨਹੀਂ ਖੜਨਾ, ਹੁਣ ਆਉਣਾ ਹੁਣ ਜਾਣਾ, ਫਾਲਤੂ ਨਾ ਬੋਲਿਆ ਕਰ, ਆਪਦੇ ਕੰਮ ਤੱਕ ਮਤਲਬ ਰੱਖਿਆ ਕਰ ਤੂੰ।
ਕਿਉਂ, ਮੈਂ ਕੀ ਕੋਈ ਨੌਕਰ ਐ ਇਸ ਘਰ ਦੀ ਕੀ ਫਾਲਤੂ ਕੰਮ ਤੱਕ ਮਤਲਬ ਰੱਖਾਂ?
ਕਿਉਂ ਫੇਰ ਤੂੰ ਕੋਈ ਸਰਪੰਚ ਨਹੀਂ ਹੈਗੀ ਵੀ ਤੇਰੀ ਇਹ ਚੱਲੇ ਹਰ ਇੱਕ ਤੇ?
ਕਿਉਂ ਤੁਸੀਂ ਨਹੀਂ ਚਲਾਉਂਦੇ ਮੇਰੇ ਤੇ? ਤੁਸੀਂ ਮੈਨੂੰ ਨਹੀਂ ਆਪਦੇ ਪੇਕੇ ਗਿਣ ਗਿਣ ਕੇ ਦਿਨ ਜਾਂਦੇ? ਤੁਹਾਡੀ ਮਾਂ ਕਿਵੇਂ ਕਹਿ ਦਿੰਦੀ ਆ, ਆ ਹੁਣ ਤਾਂ ਜਾ ਕੇ ਆਈ ਸੀ।
ਨਹੀਂ ਫੇਰ ਕੀ ਹੋ ਗਿਆ ਜੇ ਅਗਲੇ ਨੂੰ ਆਉਣ ਦਿੰਦੇ ਨੇ ਆ ਜਾਣ ਤੇ, ਤੇਰਾ ਉਰੋਂ ਕੁਛ ਲਾ ਕੇ ਲੈ ਜਾਂਦੀ ਆ ਉਹ?
ਫਿਰ ਤੁਸੀਂ ਵੀ ਸਿੱਖ ਲਓ ਅਗਲੇ ਤੋਂ, ਤੁਸੀਂ ਵੀ ਜਾਣਦੇ ਦਿਆ ਕਰੋ, ਤੁਸੀਂ ਵੀ ਜਰਾਂਦ ਰੱਖ ਲਓ।
ਸਭ ਜਰਾਂ ਦੇ ਜਰਾਂ ਦਾ ਵੀਹ ਵੀਹ ਗੇੜੇ ਮਾਰਦੀ ਆ ਤੂੰ।
ਆਹੋ ਮਾਰਦੀਆਂ ਵੀਹ ਵੀਹ ਗੇੜੇ, ਗੱਲਾਂ ਹੀ ਆਉਂਦੀਆਂ ਨੇ ਸਾਰੇ ਟੱਬਰ ਨੂੰ।
ਫਾਲਤੂ ਲੱਗ ਰਹੀ ਆ ਬੋਲਣ ਤੂੰ ਫਾਲਤੂ।
ਵੀਰੇ, ਭਾਬੀ।
ਹਾਂ ਮਨਪ੍ਰੀਤ ਆਇਆ ਇੱਕ ਮਿੰਟ।
ਜਾ ਬੁਲਾ ਰਹੀ ਹੈ ਤੇਰੀ ਭੈਣ।
ਫਿਰ ਬੁਲਾਊਗੀ ਕਿਉਂ, ਬੁਲਾਵੇ ਵੇ ਨਾ।
ਫਿਰ ਵਗ ਜਾ ਹੁਣ, ਮੇਰੇ ਕੰਨ 'ਚ ਕਿਉਂ ਬੋਲੀ ਇੰਨਾ?
ਤੇਰੇ ਕੰਨ 'ਚ ਬੋਲਦਾ ਕੌਣ?
ਆਇਆ ਵੱਡਾ ਭੈਣ ਦਾ ਹੇਜਲਾ। ਹੂੰ।
ਹਾਂ ਮਨਪ੍ਰੀਤ, ਕੀ ਹੋ ਗਿਆ?
ਵੀਰੇ, ਹੋਣਾ ਤਾਂ ਕੀ ਆ, ਜਿਹੜਾ ਕੁਝ ਤੇਰੇ ਨਾਲ ਹੋਈ ਜਾਂਦਾ ਨਾ, ਉਹ ਸਾਰਾ ਕੁਝ ਪਤਾ ਲੱਗ ਗਿਆ। ਭਾਬੀ, ਆ ਬੰਨੇ ਤੇਰੇ ਮੂਹਰੇ ਹੱਥ, ਤਿਉਹਾਰਾਂ ਦੇ ਦਿਨ ਚੱਲੀ ਜਾਂਦੇ ਆ, ਐਵੇਂ ਘਰ 'ਚ ਕਲੇਸ਼ ਨਾ ਪਾ।
ਮਨਪ੍ਰੀਤ, ਕਲੇਸ਼ ਹੀ ਤਾਂ ਤੂੰ ਪਵਾਉਣ ਆਈ ਸੀ, ਉਹ ਪੈ ਗਿਆ ਘਰ 'ਚ।
ਤੂੰ ਪਾਗਲ ਆਂਗੀ? ਕਿਉਂ ਹੱਥ ਬੰਨੀ ਜਾਂਦੀ ਆ ਤੇ ਮੂਹਰੇ? ਜਸ਼ਨ, ਫਾਲਤੂ ਨਾ ਬੋਲ, ਚੁੱਪ ਕਰਕੇ ਖੜੀ ਰਹਿ ਤੂੰ। ਨਾਲੇ ਤੈਨੂੰ ਕਿਹਨੇ ਕਿਹਾ ਉਰੇ ਆਉਣ ਨੂੰ?
ਆਵਾਜ਼ ਮਾਰੀ ਹੈ ਤੁਹਾਡੀ ਭੈਣ ਨੇ, ਮੈਨੂੰ ਕੋਈ ਸ਼ੌਂਕ ਨਹੀਂ ਬੇਇੱਜ਼ਤੀ ਕਰਾਉਣ ਦਾ।
ਭਾਬੀ, ਬੇਇੱਜ਼ਤੀ ਕਰਾਉਣ ਦਾ ਸ਼ੌਂਕ ਤਾਂ ਕਿਸੇ ਧੀ ਨੂੰ ਨਹੀਂ ਹੁੰਦਾ।
ਆਵਾਜ਼ ਮੈਨੂੰ ਮਾਰੀ ਆ, ਨਾ ਕਿ ਤੈਨੂੰ।
ਮੈਂ ਇੱਥੇ ਹੀ ਪਲ ਕੇ ਵੱਡੀ ਹੋਈ ਆ, ਇੱਥੇ ਖੇਡਦੀ ਰਹੀ ਆ ਆਪਣੇ ਵੀਰੇ ਨਾਲ। ਚੱਲ ਅੱਜ ਤੂੰ ਵਿਆਹੀ ਵਰੀ ਗਈ, ਤੇਰਾ ਇਸ ਘਰ ਤੇ ਪੂਰਾ ਹੱਕ ਆ। ਮੇਰਾ ਘਰ ਤਾਂ ਮੇਰਾ ਸਹੁਰਾ ਘਰ ਹੀ ਆ, ਪਰ ਬਸ ਸੁੱਖ ਸ਼ਾਂਤੀ ਨਾਲ ਰਹੋ ਦੋਨੇ ਤੁਸੀਂ, ਕਲੇਸ਼ ਨਾ ਪਾਓ।
ਤਾਂ ਹੀ ਕਹਿੰਦੀ ਆ, ਸਹੁਰੇ ਘਰ ਟਿੱਕ ਕੇ ਬੈਠੀ ਰਿਹਾ ਕਰ, ਆ ਰੋਣ ਦੇ ਡਰਾਮੇ ਜੇ ਨਾ ਕਰ।
ਨਾ ਤੂੰ ਬੋਲੀ ਕੀ ਜਾਨੀ ਐ? ਮਾੜਾ ਮੋਟਾ ਅਕਲ ਤੋਂ ਕੰਮ ਲੈ ਲਾ। ਇੱਕ ਧੀਆਂ ਹੀ ਹੁੰਦੀਆਂ ਜਿਹੜੀ ਪੇਕਿਆਂ ਦੀ ਸੁੱਖ ਮਨਾਉਂਦੀਆਂ ਨੇ। ਤੈਨੂੰ ਕੀ ਲੱਗਦਾ ਮੇਰੀ ਧੀ ਚਾਰ ਛਿੱਲੜਾਂ ਦੀ ਭੁੱਖੀ ਆਈ ਐ ਜਾਂ ਇੱਕ ਸੂਟੜੇ ਦੀ?
ਮੈਂ ਤਾਂ ਅੱਜ ਤੱਕ ਭਾਬੀ ਸੌਣ ਲੱਗੇ ਆਪਦੇ ਘਰ ਚੋਂ ਇਧਰੋਂ ਕੁਝ ਵੀ ਨਹੀਂ ਲੈ ਕੇ ਗਈ ਕਦੇ, ਨਾ ਮੈਂ ਵੀਰੇ ਨੂੰ ਫਾਲਤੂ ਕਦੇ ਤੰਗ ਕੀਤਾ। ਮੈਂ ਨਾ ਸਿਰਫ ਸੁਣਿਆ ਹੀ ਸੀ ਵੀ ਕਿਸੇ ਦੀ ਭਰਜਾਈ ਨੇ ਆਪਦੀ ਨਨਾਣ ਨਾਲ ਐਂ ਕਰਤਾ, ਕਿਸੇ ਨੇ ਐਂ ਕਰਤਾ। ਮੈਨੂੰ ਇਹ ਯਕੀਨ ਨਹੀਂ ਸੀਗਾ ਵੀ ਮੇਰੀ ਭਾਬੀ ਵੀ ਇਹੋ ਜਿਹੀ ਨਿਕਲੂਗੀ।
ਹਾਂ ਮਨਪ੍ਰੀਤ, ਤੂੰ ਕਾਹਨੂੰ ਇਹਦੀਆਂ ਗੱਲਾਂ ਚ ਆਉਣੀ ਹੈਗੀ?
ਕੋਈ ਨਾ ਪੁੱਤ।
ਇਹਦਾ ਕੀ ਆ, ਇਹਦਾ ਸੌ ਵਾਰੀ ਭੌਂਕਦੀ ਹੈਗੀ, ਬੋਲੀ ਜਾਣ ਦੇ
ਨਾਲੇ
ਨਾਲੇ ਮਨਪ੍ਰੀਤ, ਭਰਜਾਈਆਂ ਵੀ ਕਦੇ ਚੰਗੀਆਂ ਲੱਗੀਆਂ ਨੇ?
ਇਹਨੂੰ।
ਬਸ ਕਰ ਜਾ। ਨਾਲੇ ਮੇਰੀ ਗੱਲ ਸੁਣ ਧੀਏ, ਐਵੇਂ ਨਾ ਉਹਦਾ ਮਨ ਹੌਲਾ ਕਰ। ਜਿੰਨਾ ਚਿਰ ਤੇਰੀ ਮਾਂ ਜਿਉਂਦੀ ਹੈ ਨਾ, ਤੇਰਾ ਭਾਈ ਤੇਰੇ ਨਾਲ ਖੜੇਗਾ। ਜਦੋਂ ਮੈਂ ਅੱਖਾਂ ਮੀਚ ਗਈ, ਫਿਰ ਭਾਵੇਂ ਇਹਨਾਂ ਦੀ ਦੇਲੀ ਪੈਰ ਨਾ ਧਰੀ।
ਕੋਈ ਨਹੀਂ ਮੰਮੀ। ਭਾਬੀ, ਜੇ ਤੇਰਾ ਜੀ ਕਰਦਾ ਲੱਖ ਜੀ ਸੱਦ ਕੇ ਤੂੰ ਵੀਰੇ ਨੂੰ ਲੈ ਕੇ ਉੱਥੇ ਆ ਜਾ ਕਰ, ਮੇਰੇ ਤੋਂ ਰੱਖੜੀ ਬਣਵਾਉਣੀ ਆ। ਜੇ ਤੁਹਾਡਾ ਨਹੀਂ ਜੀ ਕਰਦਾ ਮੇਰੇ ਨਾਲ ਵਰਤਣ ਨੂੰ, ਮੈਂ ਅੱਗੇ ਤੋਂ ਨਾ ਰੱਖੜੀ ਲੈ ਕੇ ਆਵਾਂ, ਨਾ ਵੀਰੇ ਨੂੰ ਕਦੇ ਕਹਾਂ ਵੀ ਬਣਾ ਕੇ ਲੈ ਜਾ। ਬਸ ਤੁਸੀਂ ਖੁਸ਼ ਰਹੋ ਦੋਨੇ।
ਮਨਪ੍ਰੀਤ, ਕਿਸੇ ਦੇ ਕਹਿਣ ਤੋਂ ਉਰੇ ਹਟਣ ਦੀ ਲੋੜ ਨਹੀਂ ਹੈਗੀ, ਠੀਕ ਆ? ਹੁਣ ਤੋਂ ਜੀ ਸਦਕੇ ਆ, ਤੇਰਾ ਆਪਦਾ ਘਰ ਆ।
ਪੁੱਤ, ਨਾਲੇ ਕੋਈ ਤੂੰ ਐ ਬਗਾਨਿਆਂ ਵਾਂਗੂ ਥੋੜੀ ਆਵੇਂਗੀ। ਇਸ ਘਰ 'ਚ ਤੂੰ ਜੰਮੀ ਹੋਈ ਐ, ਜਿੰਨਾ ਤੇਰੇ ਭਰਾ ਦਾ ਹੱਕ ਹੈ ਨਾ ਇਸ ਘਰ ਤੇ, ਉਨਾ ਤੇਰਾ ਵੀ ਹੈ। ਫਿਰ ਕੀ ਹੋ ਗਿਆ ਜੇ ਦੁਨੀਆ ਦਾ ਦਸਤੂਰ ਹੈ ਤੇ ਧੀਆਂ ਨੂੰ ਬਗਾਨੇ ਘਰ ਜਾਣਾ ਪੈਂਦਾ? ਇਹ ਥੋੜੀ ਹੈ ਵੀ ਮਾਪਿਆਂ ਦੇ ਘਰ ਉਹਨਾਂ ਦੀ ਸਾਂਝ ਟੁੱਟ ਜੇ। ਬਸ ਰੋਣਾ,
ਫਿਰ ਨੂੰਹਾਂ ਨੂੰ ਕਿਉਂ ਨਹੀਂ ਕੋਈ ਸਮਝਦਾ ਵੀ ਇਹ ਵੀ ਸਾਡੀਆਂ ਧੀਆਂ ਨੇ? ਉਹਨਾਂ ਬਾਰੇ ਕਿਉਂ ਤੁਹਾਨੂੰ ਉਹ ਹੁੰਦਾ ਹੈ, ਕਿਉਂ ਨਹੀਂ ਉਹਨਾਂ ਨੂੰ ਜਾਣ ਦਿੰਦੇ?
ਇਹ ਤਾਂ ਤੇਰੀ ਗਲਤ ਫਹਿਮੀ ਹੈ। ਤੈਨੂੰ ਮੈਂ ਰੋਕਿਆ ਕਦੋਂ ਹੈ? ਨਾਲੇ ਕਿੱਡੀ ਕੁ ਚੰਗੀ ਗੱਲ ਕਰਦੀ ਐ ਤੂੰ ਵੀ ਘਰੇ ਆਈ ਧੀ ਹੌਂਕਾ ਲੈ ਕੇ ਜਾਵੇ, ਕੀ ਕੁਛ ਬੋਲਦੀ ਐ ਤੂੰ?
ਹਾਂਜੀ ਮੰਮੀ।
ਸ਼ਾਇਦ ਮੈਂ ਹੀ ਗਲਤ ਹਾਂ ਇੱਥੇ। ਮੇਰੀ ਭਰਜਾਈ ਵੀ ਮੇਰੇ ਨਾਲ ਇਹ ਸਭ ਕਰਦੀ ਆ ਤੇ ਉਹ ਚੀਜ਼ ਤੋਂ ਮੈਂ ਬਹੁਤ ਅੱਕੀ ਹੋਈ ਸੀ, ਤੇ ਮੇਰੇ ਵੀ ਦਿਮਾਗ 'ਚ ਐਂ ਕੀੜਾ ਚੜ ਗਿਆ ਵੀ ਨਣਦਾਂ ਤਾਂ ਹੁੰਦੀਆਂ ਹੀ ਬੁਰੀਆਂ ਨੇ।
ਨਾ ਜੇ ਤੇਰੀ ਭਰਜਾਈ ਤੇਰੇ ਨਾਲ ਆਹ ਹਾਲ ਕਰਦੀ ਸੀ ਤਾਂ ਤੈਨੂੰ ਤਾਂ ਸਬਕ ਲੈ ਲੈਣਾ ਚਾਹੀਦਾ ਸੀ ਵੀ ਮੈਂ ਆਪਦੀ ਨਣਦ ਨਾਲ ਇਹ ਕੁਛ ਨਾ ਕਰਾਂ।
ਮੰਮੀ ਜੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮਨਪ੍ਰੀਤ, ਮੈਥੋਂ ਗਲਤੀ ਹੋ ਗਈ। ਮੈਂ ਤਾਂ ਨਾ ਰਿਸ਼ਤਿਆਂ ਤੋਂ ਇੰਨੀ ਅੱਕੀ ਬੈਠੀ ਆ ਕਿ ਮੈਨੂੰ ਕੋਈ ਰਿਸ਼ਤਾ ਹੀ ਨਹੀਂ ਨਜ਼ਰ ਆਉਂਦਾ।
ਤੈਨੂੰ ਇਹ ਤਾਂ ਪਤਾ ਹੈ ਨਾ, ਜਿਹੜਾ ਇੱਕ ਭੈਣ ਭਰਾ ਦਾ ਰਿਸ਼ਤਾ ਹੁੰਦਾ ਹੈ, ਇਹ ਸਭ ਤੋਂ ਨੇੜੇ ਦਾ ਰਿਸ਼ਤਾ ਹੁੰਦਾ ਹੈ, ਕਿਉਂਕਿ ਭੈਣ ਭਰਾਵਾਂ ਨੇ ਇੱਕ ਮਾਂ ਦੇ ਢਿੱਡ ਚੋਂ ਹੀ ਜਨਮ ਲਿਆ ਹੁੰਦਾ ਹੈ। ਇਹਨਾਂ ਨੂੰ ਤਾਂ ਚਾਹ ਕੇ ਵੀ ਨਹੀਂ ਕੋਈ ਵੱਖ ਕਰ ਸਕਦਾ।
ਚੱਲ ਕੋਈ ਗੱਲ ਨਹੀਂ ਭਾਬੀ, ਜਿਹੜਾ ਕੁਝ ਹੋ ਗਿਆ ਸੋ ਹੋ ਗਿਆ। ਬਸ ਹੁਣ ਵੀ ਵੇਲੇ ਸਿਰ ਤੇਰੀਆਂ ਅੱਖਾਂ ਖੁੱਲ ਜਾਣ ਨਾ, ਇਹੀ ਬਹੁਤ ਹੈ। ਤੂੰ ਆਪਦੇ ਰਿਸ਼ਤਿਆਂ ਦੀ ਪਰਖ ਕਰਨੀ ਸਿੱਖ ਜਾਈਂ, ਇਹ ਬਹੁਤ ਹੈ ਤੇਰੇ ਲਈ ਬਸ।
ਨਾ
ਮਨਪ੍ਰੀਤ, ਮੈਨੂੰ ਤਾਂ ਐਂ ਸੀ ਜਿਵੇਂ ਮੇਰੀ ਭਰਜਾਈ ਮੇਰੇ ਵੱਲ ਨੱਕ ਬੁੱਲ ਕੱਢਦੀ ਆ ਨਾ, ਸ਼ਾਇਦ ਮੈਂ ਹੀ ਮਾੜੀ ਆ, ਤਾਂ ਹੀ ਤੁਹਾਨੂੰ ਨਹੀਂ ਚੰਗੀ ਲੱਗਦੀ ਸੀ।
ਭਾਬੀ, ਇੱਥੇ ਤਾਂ ਤੂੰ ਸੱਚੀ ਹੀ ਗਲਤ ਸੀ। ਜੇ ਉਹ ਇਹੋ ਜਿਹਾ ਕੁਝ ਕਰਦੀ ਸੀ ਤੇਰੇ ਨਾਲ, ਤੈਨੂੰ ਤਾਂ ਮੇਰੇ ਨਾਲ ਕੁਝ ਵੱਖਰਾ ਕਰਨਾ ਚਾਹੀਦਾ ਸੀ, ਸਗੋਂ ਦੁੱਗਣਾ ਪਿਆਰ ਜਤਾਉਣਾ ਚਾਹੀਦਾ ਸੀ।
ਨਾਲੇ ਧੀਏ, ਔਖ ਸੌਖ ਦੇ ਟਾਈਮ ਨਾ ਭੈਣ ਭਾਈ ਖੜਦੇ ਹੁੰਦੇ ਆ, ਬਗਾਨਾ ਨਹੀਂ ਕੋਈ ਖੜਦਾ ਹੁੰਦਾ। ਜੇ ਤੂੰ ਇਹਨਾਂ 'ਚ ਹੀ ਫਿੱਕ ਪਗਾਤੀ ਤਾਂ ਕੱਲ ਨੂੰ ਕੌਣ ਤੁਹਾਡੇ ਨਾਲ ਖੜੂਗਾ?
ਚੱਲ ਮਾਂ ਛੱਡ ਹੁਣ, ਕੋਈ ਗੱਲ ਨਹੀਂ। ਨਾਲੇ ਭਾਬੀ ਦੀ ਗੱਲ ਦਾ ਮੈਂ ਕਦੇ ਗੁੱਸਾ ਹੀ ਨਹੀਂ ਕੀਤਾ। ਉਹ ਤਾਂ ਅੱਜ ਮੈਂ ਵੀ ਰਿਸ਼ਤਿਆਂ ਤੋਂ ਥੋੜਾ ਜਿਹਾ ਅੱਕ ਗਈ ਸੀ, ਤਿੰਨ ਚਾਰ ਵਾਰੀ ਇਹੀ ਗੱਲਾਂ ਸੁਣ ਲਈਆਂ ਸੀ, ਤਾਂ ਕਰਕੇ ਮੈਨੂੰ ਬੋਲਣਾ ਪਿਆ।
ਮਨਪ੍ਰੀਤ, ਤੇਰਾ ਦਿਲ ਸੱਚੀ ਬਹੁਤ ਵੱਡਾ ਹੈ, ਤੂੰ ਮੈਨੂੰ ਮਿੰਟ 'ਚ ਮਾਫ ਕਰਤਾ।
ਵੀਰੇ ਆ ਜਾ ਹੁਣ ਰੱਖੜੀ ਬਣਵਾ ਲੈ।
<laughs> ਚੱਲ ਰੱਖੜੀ ਬੰਨ ਤੂੰ।
ਤੇ ਨਾਲੇ ਸੂਟ ਲੈ ਕੇ ਜਾਈਂ ਆਪਦੀ ਪਸੰਦ ਦਾ।
ਨਾਲੇ ਮੇਰੇ ਨਾਲ ਵੀ ਇੱਕ ਵਾਅਦਾ ਕਰ, ਹੁਣ ਤਾਂ ਮੈਂ ਜਿਉਂਦੀ ਬੈਠੀ ਆ, ਮੇਰੀ ਧੀ ਦੀਆਂ ਹਰ ਰੀਝਾਂ ਮੈਂ ਪੂਰੀਆਂ ਕਰ ਸਕਦੀ ਆ,
ਲੈ ਕੋਈ ਗੱਲ ਨਹੀਂ,
ਉਹ ਮੰਮੀ,
ਪਰ ਮੇਰੇ ਮਰਨ ਤੋਂ ਬਾਅਦ ਮੇਰੀ ਧੀ ਨਾਲ ਆਹ ਕੁਛ ਨਾ ਕਰੀ।
ਤੁਸੀਂ ਟੈਨਸ਼ਨ ਨਾ ਲਓ, ਇਹਨੂੰ ਤਾਂ ਮੈਂ ਆਪਦੀਆਂ ਛੋਟੀਆਂ ਭੈਣਾਂ ਵਾਂਗੂ ਰੱਖੂੰਗੀ। ਉਹ ਤਾਂ ਬਸ ਨਾ ਇੱਕ ਵਾਰ ਮੇਰੇ ਦਿਮਾਗ ਹੀ ਬੰਦ ਹੋਇਆ ਪਿਆ ਸੀਗਾ।
ਹੁਣ ਤਾਂ ਖੁੱਲ ਗਿਆ ਨਾ ਦਿਮਾਗ।
ਹਾਂ, ਚਲੋ।
ਚੱਲ ਪੁੱਤ, ਬਣਾ ਰੱਖੜੀ ਆਪਦੀ ਭੈਣ ਤੋਂ।
ਚੱਲ।